ਮਾਨ ਸਰਕਾਰ ਮੁਰਦਾਬਾਦ, ਮਾਨ ਸਰਕਾਰ ਮੁਰਦਾਬਾਦ, ਮਾਨ ਸਰਕਾਰ। ਪੰਜਾਬ ਦੀ ਪੁਲਿਸ ਹਾਏ ਹਾਏ, ਪੰਜਾਬ ਦੀ ਪੁਲਿਸ ਹਾਏ ਹਾਏ, ਡੇਰੇ ਦੀ ਪੁਲਿਸ, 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 ਡੇਰੇ ਦੀ ਪੁਲਿਸ। ਗੁਰਦਾਸਪੁਰ ਦਾ ਡੀਸੀ, ਗੁਰਦਾਸਪੁਰ ਦਾ ਡੀਸੀ, ਗੁਰਦਾਸਪੁਰ ਦਾ ਡੀਸੀ, ਗੁਰਦਾਸਪੁਰ ਪੁਲਿਸ, ਡੇਰੇ ਦੀ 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 ਪੁਲਿਸ, Punjab police, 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 Punjab police ਦੇ ਸਿਰ ਤੇ ਮਰ ਜਾਣਾ। ਇਨਸਾਫ ਸਾਢੇ ਛੇ ਸਾਲ ਹੋ ਗਏ ਆ, ਸਾਢੇ ਛੇ ਸਾਲ ਹੋ ਗਏ, ਕੋਈ ਇਨਸਾਫ ਨਹੀਂ ਮਿਲ ਰਿਹਾ। ਧੱਕਾ ਹੋਇਆ ਮੇਰੇ ਨਾਲ ਜੀ, ਸਾਢੇ ਛੇ ਸਾਲ ਹੋ ਗਿਆ। ਮੈਂ ਮਰ ਜਾਣਾ, ਦੁਖੀ ਹੋ ਗਿਆ। ਨਹੀਂ ਜੀ ਨਹੀਂ, ਮੈਂ ਮਰ ਜਾਣਾ, ਅੱਗ ਲਾ ਕੇ ਮਰ ਜਾਣੀ ਅੱਜ ਇਨਸਾਫ ਨਾ ਮਿਲਿਆ ਤੇ।